ਜੁਆਇਨ ਕਰ ਲੈਣ ਜੀ। ਤੇ ਹੁਣ ਅਸੀਂ ਅੱਗੇ ਵਧਦੇ ਹਾਂ। ਗੁੱਡ ਈਵਨਿੰਗ ਰਣਦੀਪ ਸਿੰਘ ਜੀ। ਤੇ ਸਭ ਤੋਂ ਪਹਿਲਾ ਟੌਪਿਕ ਹੈਗਾ ਸਾਡੇ ਕੋਲ ਕਿਰਿਆ, ਹਿੰਦੀ 'ਚ ਜਿਹਨੂੰ ਕ੍ਰਿਆ ਤੇ ਇੰਗਲਿਸ਼ 'ਚ ਵਰਬ ਕਹਿੰਦੇ ਆ। ਕਿਰਿਆ ਜਿਹੜਾ ਸ਼ਬਦ ਕਿਸੇ ਕੰਮ ਦਾ ਕਰਨਾ ਜਾਂ ਹੋਣਾ ਨਾਲ ਸਹਿਤ ਪ੍ਰਗਟ ਕਰੇ, ਯਾਨੀ ਕੋਈ ਕੰਮ ਅਸੀਂ ਕਰ ਰਹੇ ਹਾਂ, ਜਿਵੇਂ ਖੇਡ ਰਿਹਾ, ਕੋਈ ਸੋ ਰਿਹਾ, ਪੜ੍ਹਾਉਂਦੇ ਹਾਂ, ਗਾ ਰਿਹਾ, ਠੀਕ ਹੈ ਜੀ। ਇਹ ਸਭ ਕੀ ਹੈ ਜੀ? ਤੇ ਇਹ ਕਿਰਿਆ ਹੀ ਹੁੰਦੀਆਂ ਨੇ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ ਜੀ? ਇੰਗਲਿਸ਼ ਇੰਗਲਿਸ਼ 'ਚ ਇਸ ਨੂੰ ਕਹਿੰਦੇ ਆ ਵਰਬ, ਠੀਕ ਹੈ। ਤੇ ਸਾਰੇ ਜੁਆਇਨ ਹੋ ਜਾਣ ਜੀ, ਅਸੀਂ ਵੇਟ ਕਰ ਰਹੇ ਹਾਂ ਕਿਸ ਵੇਲੇ ਤੁਸੀਂ ਜੁਆਇਨ ਹੋ। ਹਾਂਜੀ, ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਅਸੀਂ ਥਿਉਰੀ ਥੋੜ੍ਹੀ ਜਿਹੀ ਕਰ ਲੈਂਦੇ ਹਾਂ, ਕਿਉਂਕਿ ਸਾਡਾ ਪਹਿਲਾ ਮਕਸਦ ਸੀਗਾ ਕਿ ਪ੍ਰਸ਼ਨ ਹੀ ਸਿੱਧੇ ਲਿਆਏ ਜਾਣ। ਥੋੜ੍ਹਾ ਜਿਹਾ ਤੁਹਾਨੂੰ ਇਹਦੇ ਬਾਰੇ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੋ ਜਾਂਦਾ। ਕਿਰਿਆ ਦੀਆਂ ਕਿਸਮਾਂ ਨੇ ਜੀ। ਕਿਰਿਆ ਦੀਆਂ ਮੁੱਖ ਕਿਸਮਾਂ ਅਕਰਮਕ ਤੇ ਸਕਰਮਕ। ਉਹੀ ਹਿੰਦੀ ਦੇ ਵਿੱਚ ਜੋ ਆਪਾਂ ਕੀਤਾ ਹੋਇਆ ਹੈ, ਉਹੀ ਪੰਜਾਬੀ 'ਚ ਵੀ ਸਾਨੂੰ ਦੇਖਣ ਨੂੰ ਮਿਲਦਾ। ਅਕਰਮਕ ਕਿਰਿਆ ਉਹ ਜਿਹਦੇ ਵਿੱਚ ਕਰਮ ਨਹੀਂ ਹੁੰਦਾ, ਠੀਕ ਹੈ, ਕੇਵਲ ਕਰਤਾ ਤੇ ਕਿਰਿਆ ਹੁੰਦੀ ਹੈ, ਕਿਰਿਆ ਹੁੰਦੀ ਹੈ। ਜਿਵੇਂ ਮੁੰਡਾ ਹੈ, ਇਹਦੇ ਵਿੱਚ ਕਰਮ ਨਹੀਂ ਹੈ। ਕੁੜੀ ਗਾਉਂਦੀ ਹੈ, ਇਹ ਇੱਕ ਅਕਰਮਕ ਕਿਰਿਆ ਵੀ, ਠੀਕ ਹੈ। ਅਗਰ ਕੁੜੀ ਗੀਤ ਗਾਉਂਦੀ ਹੈ ਤੇ ਗੀਤ ਕਰਮ ਹੋ ਜਾਂਦਾ, ਫਿਰ ਗਾਉਂਦੀ ਸ਼ਬਦ ਸਕਰਮਕ ਹੋ ਜਾਣਾ ਸੀ, ਠੀਕ ਹੈ। ਹੁਣ ਤਾਂ ਅਕਰਮਕ ਬਾਰੇ ਪੜ੍ਹਿਆ ਜੀ। ਸਕਰਮਕ ਕਿਰਿਆ ਉਹ ਹੁੰਦੀ ਜਿਹਦੇ ਵਿੱਚ ਕਰਮ ਹੁੰਦਾ ਹੈ। ਜਿਵੇਂ ਮਾਤਾ ਜੀ ਰੋਟੀ ਪਕਾਉਂਦੇ ਹਨ, ਤਾਂ ਰੋਟੀ ਇੱਥੇ ਕਰਮ ਹੈ, ਪਕਾਉਂਦੇ ਹਨ ਕਿਰਿਆ ਫਿਰ ਕਰਮਕ ਹੋ ਜਾਂਦੀ ਹੈ, ਯਾਨੀ ਕਰਮ ਹੋ ਜਾਂਦੀ, ਸਕਰਮਕ ਹੋ ਜਾਂਦੀ ਹੈ। ਬੱਚਾ ਕਿਤਾਬ ਪੜ੍ਹ ਰਿਹਾ ਹੈ ਤੇ ਪੜ੍ਹ ਰਹੀ ਕਿਰਿਆ ਜੋ ਹੈ ਸਕਰਮਕ ਹੋ ਗਈ, ਕਿਉਂਕਿ ਕਿਤਾਬ ਕਰਮ ਹੈ ਉਹਦਾ, ਠੀਕ ਹੈ। ਓਕੇ ਈਸ਼ਾ ਜੀ, ਬਿਲਕੁਲ ਜੀ, ਆਪਾਂ ਲੈ ਕੇ ਆਵਾਂਗੇ ਨਾਲ ਦੀ ਨਾਲ ਥਿਉਰੀ ਵੀ, ਠੀਕ ਹੈ। ਤੇ ਤੁਸੀਂ ਪੰਜਾਬੀ ਚ ਪੜ੍ਹਿਆ ਹੋਇਆ, ਕਿਰਿਆ ਉਹੀ ਰੋਜ਼ਾਨਾ ਕੰਮ ਕਰਦੇ ਹਾਂ, ਲੇਕਿਨ ਕਿਰਿਆ ਨੂੰ ਥੋੜ੍ਹਾ ਕਿਰਿਆ ਨੂੰ ਹੋਰ ਢੰਗ ਨਾਲ ਸਮਝਾਇਆ ਗਿਆ ਪੰਜਾਬੀ ਵਿਆਕਰਨ ਦੇ ਵਿੱਚ। ਤੁਸੀਂ ਵੇਖੋਗੇ ਕਿ ਕਿਰਿਆ ਦੀ ਜਿਹੜੀ ਵੰਡ ਆ ਉਹ ਚਾਰ ਤਰੀਕੇ ਨਾਲ ਕੀਤੀ ਗਈ ਹੈ, ਠੀਕ ਹੈ। ਕਿਰਿਆ ਦੀ ਵੰਡ ਚਾਰ ਤਰੀਕੇ ਦੇ ਨਾਲ ਬੱਚੇ ਕੀਤੀ ਗਈ ਹੈ। ਸਭ ਤੋਂ ਪਹਿਲੀ ਵੰਡ ਜੋ ਹੈ ਉਹ, ਇੱਕ ਤਾਂ ਨਾ ਤੁਹਾਡੀ ਕਲਾਸ ਬਲਰ ਹੋ ਰਹੀ ਹੈ, ਤੇ ਮੈਂ ਚਾਹਾਂਗਾ ਕਿ ਕਲਾਸ ਬਲਰ ਹੋਣ ਤੋਂ ਬਚਾਈ ਜਾਵੇ, ਤੇ ਮੈਂ ਜਰਾ ਕੋਸ਼ਿਸ਼ ਕਲਾਸ ਸਹੀ ਢੰਗ ਨਾਲ ਚੱਲ ਸਕੇ ਜੀ। ਕਨੈਕਟ ਤਾਂ ਹੋ ਗਿਆ ਜੀ। ਤੁਸੀਂ ਦੇਖੋਗੇ ਦੋਸਤੋ ਕਿ ਕਿਰਿਆ ਦੀ, ਓਕੇ, ਦੋ ਮਿੰਟ ਯਾਰ, ਫਿਰ ਵੀ ਨਹੀਂ ਚੱਲ ਰਿਹਾ ਜੀ।
ਨਹੀਂ ਚੱਲ ਰਿਹਾ। ਓਕੇ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ। ਦੇਖਿਓ ਬੱਚੇ, ਕਲੀਅਰ ਕਲੀਅਰ ਹੈ ਹੁਣ ਕਲਾਸ ਜੀ? ਹਾਂ, ਹੁਣ ਚੱਲ, ਹੁਣ ਕਲੀਅਰ ਹੈ। ਪਰ ਪਹਿਲੀ ਪ੍ਰਕਾਰ ਦੀ ਵੰਡ ਕਿਰਿਆ ਤੁਸੀਂ ਵੇਖੋਗੇ, ਅਕਰਮਕ ਕਿਰਿਆ, ਸਕਰਮਕ ਕਿਰਿਆ। ਇਸ ਨੂੰ ਪਹਿਲੀ ਪ੍ਰਕਾਰ ਦੀ ਵੰਡ ਨੂੰ ਕਿਹਾ ਜਾਂਦਾ ਮੁੱਖ ਵੰਡ ਜਾਂ ਫਿਰ ਮੁੱਖ ਪ੍ਰਕਾਰ ਜਾਂ ਮੁੱਖ ਭੇਦ ਕਿਰਿਆ ਦੇ, ਠੀਕ ਹੈ ਜੀ। ਦੂਜੀ ਪ੍ਰਕਾਰ ਦੀ ਵੰਡ ਇਹਦੇ ਵਿੱਚ ਆਉਂਦੀ ਹੈ ਸਧਾਰਨ ਕਿਰਿਆ, ਪ੍ਰੇਰਨਾਰਥਕ ਕਿਰਿਆ। ਹਿੰਦੀ 'ਚ ਤੁਸੀਂ ਕੀਤੀ ਹੋਈ ਹੈ ਪ੍ਰੇਰਨਾਰਥਕ ਕਿਰਿਆ, ਠੀਕ ਹੈ। ਬੱਚੇ ਨੂੰ ਖਾਣਾ ਖਿਲਾਇਆ ਗਿਆ, ਇਹ ਪ੍ਰੇਰਨਾਰਥਕ ਕਿਰਿਆ। ਫਿਰ ਆਉਂਦੀ ਦੋਹਰੀ ਪ੍ਰੇਰਨਾਰਥਕ ਕਿਰਿਆ, ਜਿਹਦੇ ਵਿੱਚ ਬੱਚੇ ਨੂੰ ਮਾਂ ਦੁਆਰਾ ਖਾਣਾ ਖਿਲਾਇਆ ਗਿਆ, ਠੀਕ ਹੈ ਜੀ। ਇਹ ਹੋ ਜਾਂਦੀ ਦੋਹਰੀ ਪ੍ਰੇਰਨਾਰਥਕ। ਇਹ ਤੁਹਾਨੂੰ ਤੁਹਾਨੂੰ ਹਿੰਦੀ ਦੇ ਵਿੱਚ ਕਿ ਤੁਸੀਂ ਬਹੁਤ ਮੈਂ ਘੋਟੇ ਚੜਾਏ ਹੋਏ, ਜੋ ਹਿੰਦੀ ਵਾਲੇ ਸਟੂਡੈਂਟ ਹੋਣਗੇ ਉਹਨਾਂ ਨੂੰ ਪਤਾ ਹੈ। ਫਿਰ ਤੀਸਰੇ ਪ੍ਰਕਾਰ ਦੀ ਕਿਰਿਆ ਵੰਡ ਜੋ ਹੈ ਉਹ ਤੁਸੀਂ ਵੇਖੋਗੇ, ਇਕਹਿਰੀ ਕਿਰਿਆ, ਸੰਯੁਕਤ ਕਿਰਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਆਉਂਦੀ ਹੈ ਚੌਥੀ ਪ੍ਰਕਾਰ ਦੀ ਵੰਡ, ਮੂਲ ਕਿਰਿਆ, ਸਹਾਇਕ ਕਿਰਿਆ। ਤੇ ਇਹ ਤੁਹਾਨੂੰ ਪੂਰੀ ਪੀਡੀਐਫ ਪ੍ਰਦਾਨ ਕਰ ਦਿੱਤੀ ਗਈ ਸੀ। ਪਹਿਲਾਂ ਅਸੀਂ ਸਮਝ ਲੈਂਦੇ ਹਾਂ ਕੀ ਹੈ। ਓਕੇ, ਜਿਹੜੇ ਸ਼ਬਦ ਤੋਂ ਕਿਸੇ ਕੰਮ ਦੇ ਹੋਣ ਜਾਂ ਕੀਤੇ ਜਾਣ ਦਾ ਕਾਲ ਸਹਿਤ ਪਤਾ ਚੱਲੇ ਜਾਂ ਲੱਗੇ, ਉਸ ਨੂੰ ਕਹਿੰਦੇ ਹਨ, ਕੀ ਕਹਿੰਦੇ ਹਨ ਜੀ? ਉੱਤਰ ਦੇਵੋ। ਕਰਮਜੀਤ ਸਿੰਘ ਉੱਤਰ ਦੇ ਰਹੇ ਨੇ ਕਿ ਡੀ ਉੱਤਰ ਆਉਣਾ, ਬਿਲਕੁਲ ਕਿਰਿਆ ਹੀ ਉਹਦਾ ਉੱਤਰ ਆਵੇਗਾ। ਅੱਗੇ ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਸਾਡੇ ਕੋਲ ਹੈ, ਪੰਜਾਬੀ ਵਿੱਚ ਕਿਰਿਆ ਮੁੱਖ ਰੂਪ ਵਿੱਚ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਇਹ ਥੋੜੀ ਦੇਰ ਪਹਿਲਾਂ ਹੀ ਤੁਹਾਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ। ਤੇ ਪੰਜਾਬੀ ਵਿੱਚ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ ਹੈ ਜੀ, ਠੀਕ ਹੈ, ਅਕਰਮਕ ਤੇ ਸਕਰਮਕ। ਜਿਸ ਵਿੱਚ ਕਰਮ ਨਾ ਹੋਵੇ ਉਸ ਕਿਰਿਆ ਨੂੰ ਜਾਂ ਉਸ ਕਿਰਿਆ ਨੂੰ ਕੀ ਕਿਹਾ ਜਾਂਦਾ ਹੈ ਜੀ? ਜਿਸ ਵਿੱਚ ਕਰਮ ਨਾ ਹੋਵੇ ਉਸ ਨੂੰ ਕਿਹਾ ਜਾਂਦਾ ਹੈ, ਕੀ ਕਿਹਾ ਜਾਂਦਾ ਹੈ? ਉੱਤਰ ਦੇਵੋ ਜੀ। Option A, B, C, D. ਹਾਂਜੀ, ਤੁਸੀਂ ਦੇਖੋਗੇ ਕਿ ਉੱਤਰ ਇਸ ਦਾ ਏ ਆਵੇਗਾ, ਅਕਰਮਕ ਕਿਰਿਆ ਉਸ ਨੂੰ ਕਿਹਾ ਜਾਂਦਾ ਹੈ। ਰਾਮ ਰੋਟੀ ਖਾਂਦਾ ਹੈ ਵਾਕ ਵਿੱਚ ਕਿਹੜੀ ਕਿਰਿਆ ਹੈ? ਉੱਤਰ ਦੇਣਾ ਹੈ। ਅਕਰਮਕ ਕਿਰਿਆ, ਪੂਰਨ ਕਿਰਿਆ, ਸਕਰਮਕ ਕਿਰਿਆ ਜਾਂ ਦੁਕਰਮਕ ਕਿਰਿਆ। ਰਾਮ ਰੋਟੀ ਖਾਂਦਾ ਹੈ ਵਾਕ ਵਿੱਚ ਕਿਹੜੀ ਕਿਰਿਆ ਹੈ? ਤੁਸੀਂ ਉੱਤਰ ਦੇਵੋ। ਹਾਂਜੀ, ਰੋਟੀ ਖਾਂਦਾ ਹੈ ਬਿਲਕੁਲ ਸਕਰਮਕ ਕਿਰਿਆ ਹੈ, ਕਿਉਂਕਿ ਰੋਟੀ ਇਹਦੇ ਵਿੱਚ ਕਰਮ ਹੈ ਤੇ ਖਾਂਦਾ ਹੈ ਕਿਰਿਆ ਸਾਡੇ ਕੋਲ ਸਕਰਮਕ ਬਣ ਜਾਂਦੀ ਹੈ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਜੀ? ਉੱਤਰ ਦੇਵੋਗੇ। ਤੇਈ ਸਾਥੀ ਦੇਖ ਰਹੇ ਨੇ ਕਲਾਸ ਨੂੰ ਤੇ ਲਾਈਕ ਕਰਨਾ ਤਾਂ ਬਣਦਾ ਹੈ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਜੀ? ਚਲੋ ਦੱਸੋ ਸਾਥੀਓ।
ਓਕੇ, ਬਿਲਕੁਲ ਉੱਤਰ ਤੁਹਾਡਾ ਇੱਥੇ ਗਲਤ ਹੋ ਸਕਦਾ ਹੈ। ਤੁਸੀਂ ਹਿੰਦੀ ਦੇ ਵਿੱਚ ਅਗਰ ਤੁਸੀਂ ਚਾਰ ਪੜ੍ਹੇ ਹੋਏ ਨੇ, ਠੀਕ ਹੈ, ਤਾਂ ਉੱਥੇ ਤਾਂ ਬਈ ਠੀਕ ਹੈ, ਚਾਰ ਆ ਹੀ ਜਾਣੇ ਹੈ, ਲੇਕਿਨ ਇੱਥੇ ਅੱਠ ਪ੍ਰਕਾਰ ਦੇ ਹੁੰਦੇ ਨੇ। ਮੈਂ ਤੁਹਾਨੂੰ ਕਿਹਾ ਸੀ ਕਿ ਸਾਥੀ ਪੀਡੀਐਫ ਵੱਲ ਝਾਕੀ ਜ਼ਰੂਰ ਮਾਰ ਲੈਣ, ਜੋ ਮੈਂ ਤੁਹਾਨੂੰ ਪ੍ਰੋਵਾਈਡ ਕਰਵਾਈ ਹੋਈ ਹੈ ਨੌਵੀਂ ਤੇ ਦਸਵੀਂ ਦੀ, ਉੱਥੇ ਅੱਠ ਨੇ ਜੀ, ਹਿੰਦੀ 'ਚ ਚਾਰ ਨੇ। ਅੱਠ ਕਿਹੜੇ ਧਿਆਨ ਦੇ ਵਿੱਚ ਹੁਣ ਤੁਸੀਂ ਰੱਖਣਾ ਹੈ, ਠੀਕ ਹੈ। ਔਰ ਇੱਕ ਕਿੱਥੇ ਗਿਆ? ਚਲੋ ਫਿਲਹਾਲ ਅਸੀਂ ਅੱਠ ਦੇ ਅੱਠ ਦੇ ਨਾਮ ਦੇਖ ਲੈਂਦੇ ਜੀ। ਸਭ ਤੋਂ ਪਹਿਲਾਂ ਹੁੰਦਾ ਹੈ ਜੀ ਕਾਲਵਾਚਕ, ਠੀਕ ਹੈ। ਇੱਥੇ ਮੈਂ ਕਾਲਵਾਚਕ ਨਾ ਗਾਇਬ ਹੋ ਗਿਆ, ਮੈਂ ਇੱਥੇ ਲਿਖ ਦਿੰਦਾ ਬੱਚੇ ਕਾਲਵਾਚਕ, ਜਿਹਦੇ ਵਿੱਚ ਸਾਨੂੰ ਕਿਸੇ ਸਮੇਂ ਕਿਰਿਆ ਦੇ ਸਮੇਂ ਦਾ ਬੋਧ ਹੋਵੇ, ਅੱਜ ਕੱਲ ਇਵੇਂ ਹੈ ਨਾ। ਦੂਸਰਾ ਬੱਚੇ ਆ ਜਾਂਦਾ ਹੈ ਸਥਾਨਵਾਚਕ, ਜਿਨ੍ਹਾਂ ਵਾਕਾਂ ਦੇ ਵਿੱਚ ਕਿਰਿਆ ਦੇ ਉੱਪਰ, ਅੱਗੇ, ਅੰਦਰ, ਬਾਹਰ, ਘਰੇ, ਰਸਤੇ ਵਿੱਚ, ਸੱਜੇ, ਠੀਕ ਹੈ, ਇਵੇਂ ਸੱਜੇ ਖੱਬੇ ਹੈ ਨਾ ਜੀ, ਇਵੇਂ ਹੋ ਗਿਆ। ਇਹ ਬੋਧ ਹੋਣ ਬਈ, ਇਹ ਸ਼ਬਦਾਂ ਦਾ ਗਿਆਨ ਹੋਵੇ। ਫਿਰ ਤੀਜੇ ਨੰਬਰ ਤੇ ਆਉਂਦਾ ਪ੍ਰਕਾਰਵਾਚਕ। ਪ੍ਰਕਾਰਵਾਚਕ ਇਹ ਹਿੰਦੀ ਦੇ ਵਿੱਚ ਹੁੰਦਾ ਸਾਡੇ ਕੋਲ ਬੱਚੇ ਰੀਤੀਵਾਚਕ। ਹਿੰਦੀ ਦੇ ਵਿੱਚ ਅਗਰ ਤੁਸੀਂ ਕੀਤਾ ਹੋਇਆ ਤਾਂ ਇਸ ਨੂੰ ਰੀਤੀਵਾਚਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹਨੂੰ ਅਸੀਂ ਢੰਗਵਾਚਕ ਵੀ ਕਹਿ ਸਕਦੇ ਹਾਂ, ਪ੍ਰਕਾਰਵਾਚਕ, ਕਿ ਵੀ ਕਿਰਿਆ ਹੋ ਕਿਵੇਂ ਰਹੀ ਹੈ, ਇੰਜ, ਇਸ ਤਰ੍ਹਾਂ, ਹੌਲੀ, ਭੱਜ ਕੇ, ਇੱਦਾਂ, ਠੀਕ ਹੈ, ਅਚਾਨਕ, ਓਕੇ, ਲਗਭਗ, ਇਵੇਂ। ਫਿਰ ਆਉਂਦਾ ਇੱਕ ਕਾਰਣਵਾਚਕ। ਧਿਆਨ ਦੇ ਨਾਲ ਸੁਣਨਾ ਬੱਚੇ, ਕਾਰਣਵਾਚਕ ਵਿੱਚ ਜਿਹੜੇ ਕਿਰਿਆ ਸ਼ਬਦ, ਕਿਰਿਆ ਵਿਸ਼ੇਸ਼ਣ ਸ਼ਬਦ ਆਉਂਦੇ, ਇਸ ਲਈ, ਠੀਕ ਹੈ, ਮੈਂ ਇਸ ਲਈ ਉੱਥੇ ਗਿਆ, ਮੈਂ ਇਸ ਲਈ ਤਾਂ ਕੰਮ ਕੀਤਾ, ਤਾਂ ਕਰਕੇ। ਕਿਉਂਕਿ ਸ਼ਬਦ ਜੋ ਹੈ ਹਿੰਦੀ ਦੇ ਵਿੱਚ ਜੋ ਕਿਉਂਕਿ ਸ਼ਬਦ ਆਂਦਾ ਬੱਚੇ, ਉਸ ਨੂੰ ਅਸੀਂ ਵਿਆਧੀਕਰਨ ਸਮੁੱਚੇ ਬੋਧਕ ਦੇ ਵਿੱਚ ਗਿਣਦੇ ਹਾਂ। ਅਗਰ ਤੁਹਾਨੂੰ ਯਾਦ ਹੋਵੇ, ਮੈਂ ਇੱਕ ਇੱਕ ਚੀਜ਼ ਰਟਾਈ ਹੋਈ ਹੈ। ਇਸ ਨੂੰ ਅਸੀਂ ਸਮੁੱਚੇ ਬੋਧਕ 'ਚ ਗਿਣਦੇ, ਲੇਕਿਨ ਪੰਜਾਬੀ 'ਚ ਵਿਆਕਰਣ ਥੋੜੀ ਉੱਨੀ ਵੀਹ ਦਾ ਫਰਕ ਲੈ ਕੇ ਚੱਲਦੀ ਹੈ ਤੇ ਕਾਰਣਵਾਚਕ ਕਿਰਿਆ ਵਿਸ਼ੇਸ਼ਣ ਦੇ ਕਿਰਿਆ ਵਿਸ਼ੇਸ਼ਣ ਨੂੰ ਕਿਹਾ ਗਿਆ, ਬਲਕਿ ਸਮੁੱਚੇ ਬੋਧਕ ਜੋ ਹੈ ਹਿੰਦੀ ਦੇ ਵਿੱਚ ਇਹ ਕਿਉਂਕਿ ਸ਼ਬਦ ਰੱਖਿਆ ਗਿਆ ਜੀ। ਫਿਰ ਇੱਥੇ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਵੀ ਹੈਗਾ, ਆਪਣੇ ਹਿੰਦੀ 'ਚ ਵੀ ਹੈਗਾ, ਥੋੜਾ, ਕਾਫੀ, ਇੰਨਾ, ਭੋਰਾ ਕੋ, ਜਰਾ ਕੋ, ਇਦਾਂ ਦੇ ਸ਼ਬਦ ਇੱਥੇ ਆ ਜਾਂਦੇ ਨੇ ਬੱਚੇ। ਸੰਖਿਆਵਾਚਕ ਵਿੱਚ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਵੀ ਹੈ। ਤੁਸੀਂ ਕਦੇ ਨਹੀਂ ਪੜ੍ਹਿਆ ਹੋਊਗਾ ਕਿ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੁੰਦਾ ਹੈ। ਹਿੰਦੀ ਵਾਲਿਆਂ ਨੂੰ ਪਤਾ ਹੈ ਕਿ ਸੰਖਿਆਵਾਚਕ ਸਿਰਫ ਵਿਸ਼ੇਸ਼ਣ ਹੁੰਦਾ ਹੈ, ਕਿਰਿਆ ਵਿਸ਼ੇਸ਼ਣ, ਲੇਕਿਨ ਇੱਥੇ ਹੈਗਾ ਜਿਵੇਂ ਬਾਰ-ਬਾਰ, ਦੁਬਾਰਾ, ਇੱਕ ਇੱਕ, ਦੋ ਦੋ, ਇਹ ਸੰਖਿਆਵਾਚਕ, ਜਿੱਥੇ ਥੋੜਾ ਸੰਖਿਆ ਦੀ ਗੱਲ ਹੋਵੇ, ਠੀਕ ਹੈ। ਨਿਰਣਾਵਾਚਕ ਦੀ ਗੱਲ ਕਰੀਏ ਤੇ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਵੀ ਹੈ, ਜਿਨ੍ਹਾਂ ਵਾਕਾਂ ਦੇ ਵਿੱਚ ਹਾਂ ਜੀ, ਠੀਕ ਹੈ, ਠੀਕ ਹੈ ਜੀ, ਚੰਗਾ ਚੰਗਾ ਹੈ ਜੀ, ਇਸ ਤਰ੍ਹਾਂ ਦੇ ਸ਼ਬਦ ਤੁਹਾਨੂੰ ਵੇਖਣ ਨੂੰ ਮਿਲਣ, ਇਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇੱਕ ਆਂਦਾ ਬੱਚੇ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ।
ਕੀ ਹੁੰਦਾ ਬੱਚੇ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦਾਂ ਤੋਂ ਕਿਰਿਆ ਬਾਰੇ ਨਿਸ਼ਚੈ ਜਾਂ ਵਿਸ਼ਵਾਸ ਤੇ ਭਾਵ ਪ੍ਰਗਟ ਹੋਣ, ਉਸ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ। ਜਿਵੇਂ ਪੱਕਾ, ਜ਼ਰੂਰ, ਬਿਲਕੁਲ, ਇਸ ਤਰ੍ਹਾਂ ਦੇ ਸ਼ਬਦਾਂ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਤੇ ਕਾਲਵਾਚਕ ਇੱਥੇ ਥੋੜਾ ਲੋਪ ਰਹਿ ਗਿਆ ਬਈ, ਸੱਤ ਦੇ ਸੱਤ ਦੱਸੇ ਹੋਏ ਨੇ। ਤੇ ਹੁਣ ਅਸੀਂ ਅਗਲੇ ਪ੍ਰਸ਼ਨਾਂ ਤੇ ਚੱਲਦੇ ਹਾਂ ਬੱਚੇ। ਚਲੋ ਜੀ, ਜਿਹੜੇ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ ਦੱਸਣ, ਉਸ ਨੂੰ ਆਪਾਂ ਕਿਹੜਾ ਕਿਰਿਆ ਵਿਸ਼ੇਸ਼ਣ ਕਹਿੰਦੇ ਆ ਜੀ? ਉੱਤਰ ਤੁਸੀਂ ਦੇਣਾ ਜੀ। ਹੁਣ ਥੋੜੀ ਦੇਰ ਪਹਿਲਾਂ ਆਪਾਂ ਕਿਰਿਆ ਵਿਸ਼ੇਸ਼ਣ ਨੂੰ ਡਿਸਕਸ਼ਨ ਜਾਂ ਡਿਸਕਸ ਨੂੰ ਕੀਤਾ ਹੈ ਜੀ। ਉੱਤਰ ਤੁਸੀਂ ਕਹਿ ਰਹੇ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ, ਬਿਲਕੁਲ ਸਹੀ ਉੱਤਰ ਦਿੱਤਾ ਤੁਸੀਂ। ਉਹ ਹੌਲੀ ਹੌਲੀ ਤੁਰਦਾ ਹੈ, ਉਹ ਹੌਲੀ ਹੌਲੀ ਤੁਰਦਾ ਹੈ, ਇਹ ਕਿਹੜਾ ਹੌਲੀ ਹੌਲੀ ਸ਼ਬਦ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਅਸੀਂ ਹਿੰਦੀ ਦੇ ਵਿੱਚ ਹੌਲੀ ਹੌਲੀ ਨੂੰ ਧੀਰੇ ਧੀਰੇ ਕਹਿੰਦੇ ਆ ਜੀ। ਠੀਕ ਹੈ, ਵਹ ਧੀਰੇ ਧੀਰੇ ਜਾ ਰਹਾ ਥਾ, ਐਸੇ ਹੈ ਨਾ। ਤਾਂ ਕਹਿਣ ਦਾ ਭਾਵ ਕਿ ਬਈ ਹੌਲੀ ਹੌਲੀ ਯਾਨੀ ਧੀਰੇ ਧੀਰੇ, ਧੀਰੇ ਧੀਰੇ ਨੂੰ ਅਸੀਂ ਹਿੰਦੀ ਦੇ ਵਿੱਚ ਰੀਤੀਵਾਚਕ ਦੇ ਵਿੱਚ ਰੱਖਦੇ ਹਾਂ। ਤੁਸੀਂ ਦੇਖੋਗੇ ਕਿ ਇੱਥੇ ਫਿਰ ਆ ਜਾਏਗਾ ਬੇਟਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਬਹੁਤ ਹੀ ਵਧੀਆ ਤੁਸੀਂ ਪਕੜਿਆ ਜੀ ਉੱਤਰ। ਅੱਗੇ ਚੱਲਦੇ ਹਾਂ। ਜਿਸ ਸ਼ਬਦ ਤੋਂ ਕਿਰਿਆ ਬਣਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਮੂਲ ਸ਼ਬਦ, ਕਰਤਾ, ਕਰਮ ਜਾਂ ਧਾਤੂ? ਜਿਸ ਸ਼ਬਦ ਤੋਂ ਕਿਰਿਆ ਬਣਦੀ ਹੈ, ਉਸ ਨੂੰ ਕੀ ਕਹਿੰਦੇ ਹਨ ਜੀ? ਉੱਤਰ ਦੇਣਾ ਬੱਚੇ। ਉਸ ਨੂੰ ਅਸੀਂ ਧਾਤੂ ਕਹਿੰਦੇ ਹਾਂ ਜੀ। ਇਹ ਹਿੰਦੀ 'ਚ ਵੀ ਪ੍ਰਸ਼ਨ ਪੁੱਛਿਆ ਜਾਂਦਾ ਹੈ, ਸੰਸਕ੍ਰਿਤ 'ਚ ਵੀ ਔਰ ਆਪਣੇ ਪੰਜਾਬੀ 'ਚ ਵੀ ਤੇ ਨਾਲ ਹੀ ਹੋਰ ਭਾਸ਼ਾਵਾਂ ਦੇ ਵਿੱਚ ਵੀ। ਬੱਚਾ ਰੋ ਰਿਹਾ ਹੈ, ਇਸ ਵਿੱਚ ਮੁੱਖ ਕਿਰਿਆ ਕਿਹੜੀ ਹੋਵੇਗੀ? ਬੱਚਾ ਰੋ ਰਿਹਾ, ਇਹਦੇ ਵਿੱਚ ਪਹਿਲੀ ਗੱਲ ਤਾਂ ਅਕਰਮਕ ਕਿਰਿਆ ਹੈ, ਕਿਰਿਆ ਹੈ, ਸੌਰੀ, ਕਿਰਿਆ ਹਿੰਦੀ 'ਚ ਹੁੰਦਾ। ਚਲੋ ਉੱਤਰ ਦੇਵੋ, ਬੱਚਾ ਰੋ ਰਿਹਾ ਹੈ ਵਾਕ ਵਿੱਚ ਮੁੱਖ ਕਿਰਿਆ ਕਿਹੜੀ ਹੈ ਜੀ? ਤੇ ਤੁਸੀਂ ਇੱਥੇ ਉੱਤਰ ਵੀ ਲਵੋਗੇ, ਰੋ ਰਿਹਾ ਹੈ। ਬਹੁਤ ਹੀ ਵਧੀਆ ਉੱਤਰ ਤੁਸੀਂ ਦਿੱਤਾ ਹੈ। ਅੰਦਰ ਬਾਹਰ ਉੱਪਰ ਹੇਠਾਂ ਕਿਹੜੇ ਕਿਰਿਆ ਵਿਸ਼ੇਸ਼ਣ ਹਨ ਜੀ? ਅੰਦਰ ਬਾਹਰ ਉੱਪਰ ਹੇਠਾਂ ਕਿਹੜੇ ਕਿਰਿਆ ਵਿਸ਼ੇਸ਼ਣ ਹਨ ਜੀ? ਅੰਦਰ ਬਾਹਰ ਉੱਪਰ ਹੇਠਾਂ ਕਿਹੜੇ ਕਿਰਿਆ ਵਿਸ਼ੇਸ਼ਣ ਹਨ ਜੀ? ਇਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੈ ਜੀ। ਬਹੁਤ ਹੀ ਵਧੀਆ। ਮੈਂ ਰੋਜ਼ਾਨਾ ਸੈਰ ਕਰਦਾ ਹਾਂ। ਰੋਜ਼ਾਨਾ ਸ਼ਬਦ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਤੁਸੀਂ ਦੱਸਣਾ ਕਿਹੜੀ ਕਿਰਿਆ ਵਿਸ਼ੇਸ਼ਣ ਕੰਮ ਕਰ ਰਹੀ ਹੈ। ਸਥਾਨਵਾਚਕ ਤਾਂ ਹੋ ਨਹੀਂ ਸਕਦਾ ਰੋਜ਼ਾਨਾ ਚ, ਸੰਖਿਆਵਾਚਕ ਹੈ ਕਿ ਕਾਲਵਾਚਕ ਹੈ ਜਾਂ ਮਿਣਤੀਵਾਚਕ ਹੈ ਜੀ? ਕੀ ਉੱਤਰ ਆ ਸਕਦਾ ਹੈ? ਕੋਈ ਮਿਣਤੀਵਾਚਕ ਸੀਗਾ? ਮਿਣਤੀਵਾਚਕ ਨੂੰ ਅਸੀਂ ਪਰਿਮਾਣਵਾਚਕ ਵੀ ਕਹਿ ਸਕਦੇ ਬੱਚੇ, ਲੇਕਿਨ ਓਕੇ, ਤੇ ਇੱਥੇ ਤਾਂ ਮਿਣਤੀ ਵਾਚਕ ਹੈ ਨਹੀਂ। ਫਿਰ ਰੋਜ਼ਾਨਾ ਸ਼ਬਦ ਤੁਹਾਨੂੰ ਪਤਾ ਹੈ ਕਿ ਇੱਕ ਇਹ ਇੱਕ ਬਈ ਕਾਲ ਦਾ ਬੋਧ ਹੋ ਰਿਹਾ ਬਿਲਕੁਲ ਰੋਜ਼, ਹੈ ਨਾ? ਸਕਰਮਕ ਕਿਰਿਆ ਦੀਆਂ ਕਿਸਮਾਂ ਕਿੰਨੀਆਂ ਹਨ ਜੀ? ਉੱਤਰ ਦੇਣਾ ਹੈ ਤੁਸੀਂ। ਸਕਰਮਕ ਕਿਰਿਆ ਦੀਆਂ ਕਿੰਨਵਾਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਦੋ, ਤਿੰਨ, ਦੋ। ਹਾਂਜੀ, ਉੱਤਰ ਕੀ ਆਣਾ ਬੇਟਾ? ਦੋ ਉੱਤਰ ਆਂਦਾ ਜੀ, ਠੀਕ ਹੈ। ਓਕੇ, ਇੱਕ ਹੁੰਦਾ ਪੂਰਨ ਸਕਰਮਕ, ਇੱਕ ਹੁੰਦਾ ਅਪੂਰਨ ਸਕਰਮਕ। ਯਾਦ ਰੱਖਣਾ ਹੈ, ਪੂਰਨ ਸਕਰਮਕ ਤੇ ਇੱਕ ਹੁੰਦਾ ਹੈ ਜੀ ਅਪੂਰਨ ਸਕਰਮਕ। ਇਹ ਤੁਸੀਂ ਖੁਦ ਦੇਖਣਾ ਕਿਹੜਾ ਕਿਹੜਾ ਇਹਦੇ ਵਿੱਚ ਸ਼ਬਦ ਆ ਸਕਦਾ ਹੈ। ਕੁਝ ਹੋਮਵਰਕ ਵੀ ਲੈ ਕੇ ਜਾਓ ਜੀ। ਜਿਹੜੇ ਸ਼ਬਦਾਂ ਰਾਹੀਂ ਕਿਰਿਆ ਦੀ ਮਿਣਤੀ ਜਾਂ ਤੋਲ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਆ? ਥੋੜੀ ਦੇਰ ਪਹਿਲਾਂ ਹੀ ਮੈਂ ਇਹਦੇ ਬਾਰੇ ਬਿਆਨ ਦਿੱਤਾ ਹੈ। ਕਿਆ ਉੱਤਰ ਹੋ ਉੱਤਰ ਕੀ ਹੋ ਸਕਦਾ? ਜਿਹੜੇ ਸ਼ਬਦਾਂ ਰਾਹੀਂ ਅਸੀਂ ਮਿਣਤੀ, ਤੋਲ, ਮਾਪਣ ਜਾਂ ਇੱਕ ਮਾਤਰਾ ਦਾ ਪਤਾ ਚੱਲੇ ਜੀ। ਬਹੁਤ ਹੀ ਆਸਾਨ ਪ੍ਰਸ਼ਨ ਆ ਗਿਆ ਬਿਲਕੁਲ। ਇਸ ਨੂੰ ਮਿਣਤੀ ਵਾਚਕ ਕਿਹਾ ਜਾਂਦਾ ਹੈ। ਮਿਣਤੀ ਹੋਵੇ ਤਾਂ ਇਸ ਨੂੰ ਅਸੀਂ ਪਰਿਮਾਣ ਵਾਚਕ, ਪਰਿਮਾਣ, ਹਾਂ, ਪਰਿਮਾਣ ਵਾਚਕ। ਮੈਂ ਤਾਂ ਪੰਜਾਬੀ ਲਿਖਣਾ ਹੀ ਭੁੱਲ ਗਿਆ ਜੀ। ਚਲੋ ਕੋਈ ਗੱਲ ਨਹੀਂ, ਆਪਾਂ ਵੱਧਦੇ ਹਾਂ ਅਗਲੇ ਪ੍ਰਸ਼ਨ ਵੱਲ। ਉਹ ਗੀਤ ਗਾ ਰਹੀ ਹੈ ਵਿੱਚ ਗਾ ਰਹੀ ਹੈ ਕਿਹੜੀ ਕਿਰਿਆ ਹੈ ਜੀ? ਉੱਤਰ ਤੁਸੀਂ ਦੇਣਾ ਹੈ। ਸਕਰਮਕ, ਅਕਰਮਕ, ਮੁੱਖ ਕਿਰਿਆ ਜਾਂ ਕੋਈ ਨਹੀਂ। ਉਹ ਗੀਤ ਗਾ ਰਹੀ ਹੈ ਵਿੱਚ ਗਾ ਰਹੀ ਸ਼ਬਦ ਉਹ ਕਿਹੜੀ ਕਿਰਿਆ ਹੈ ਜੀ? ਤੇ ਤੁਹਾਨੂੰ ਪਤਾ ਹੀ ਹੈ ਕਿ ਇਹ ਸਕਰਮਕ ਆਵੇਗਾ। ਕਿਉਂ ਆਵੇਗਾ? ਕਿਉਂਕਿ ਗੀਤ ਇਹਦੇ ਵਿੱਚ ਕੀ ਹੈ? ਕਰਮ ਹੈ, ਤੇ ਗਾ ਰਹੀ ਹੈ ਜੋ ਹੈ ਫਿਰ ਸਕਰਮਕ ਕਿਰਿਆ ਹੋ ਜਾਂਦਾ ਹੈ। ਹਾਂ ਮੈਂ ਕੰਮ ਕਰ ਲਵਾਂਗਾ ਵਿੱਚ ਹਾਂ ਜੋ ਸ਼ਬਦ ਹੈ ਇਹ ਕੀ ਹੈ? ਨਿਰਣਾਵਾਚਕ ਹੈ, ਸਥਾਨਵਾਚਕ ਹੈ, ਸੰਖਿਆਵਾਚਕ ਹੈ ਜਾਂ ਕਾਰਨਵਾਚਕ ਹੈ? ਬਹੁਤ ਹੀ ਆਸਾਨ ਪ੍ਰਸ਼ਨ ਹੈ। ਥੋੜੀ ਦੇਰ ਪਹਿਲਾਂ ਹੀ ਦੱਸਿਆ ਕਿ ਵੀ ਕਿਰਿਆ ਵਿਸ਼ੇਸ਼ਣ ਦੇ ਅੱਠ ਭੇਦ ਹੁੰਦੇ ਨੇ ਪੰਜਾਬੀ 'ਚ, ਹਿੰਦੀ 'ਚ ਤੁਸੀਂ ਚਾਰ ਲੈ ਸਕਦੇ ਹੋ। ਤੇ ਨਿਰਣਾਵਾਚਕ ਹੋਵੇਗਾ ਕਿ ਆਪਾਂ ਨਿਰਣੇ ਲੈ ਚੁੱਕੇ ਹਾਂ ਕਿ ਹਾਂ ਬਈ ਨਿਰਣਾ ਲੈ ਚੁੱਕਿਆ ਮੈਂ, ਨਿਰਣੇ ਫੈਸਲਾ ਕਰ ਚੁੱਕੇ ਹਾਂ। ਕਿਰਿਆ ਵਿਸ਼ੇਸ਼ਣ ਕਿਸ ਦੀ ਵਿਸ਼ੇਸ਼ਤਾ ਦੱਸਦੇ ਹਨ? ਕਿਰਿਆ ਵਿਸ਼ੇਸ਼ਣ ਕਿਸ ਦੀ ਵਿਸ਼ੇਸ਼ਤਾ ਦੱਸਦੇ ਹਨ? ਸਾਰੇ, ਨਾਂਵ ਦੀ, ਪੜਨਾਂਵ ਦੀ ਜਾਂ ਕਿਰਿਆ ਦੀ? ਉੱਤਰ ਯਾਨੀ ਜਾਂ ਫਿਰ ਸਾਰੇ, ਇਹਨਾਂ ਸਾਰੇ ਵਿਕਲਪਾਂ ਦੀ ਗੱਲ ਹੋ ਰਹੀ ਹੈ ਕਿਆ। ਤੇ ਕਿਰਿਆ ਵਿਸ਼ੇਸ਼ਣ ਸਿਰਫ ਕਿਰਿਆ ਦੀ ਹੀ ਵਿਸ਼ੇਸ਼ਤਾ ਦੱਸਦੇ ਹਨ ਕਿ ਕਿਰਿਆ ਕਿਵੇਂ ਹੋ ਰਹੀ ਹੈ। ਜਿਹੜੀ ਕਿਰਿਆ ਕਿਸੇ ਦੂਸਰੇ ਤੋਂ ਕਰਵਾਈ ਜਾਵੇ ਉਸ ਨੂੰ ਕੀ ਕਹਿੰਦੇ ਆ ਜੀ? ਹਾਂਜੀ, ਸੱਤਰਵਾਂ ਪ੍ਰਸ਼ਨ ਯਾਨੀ ਸਤਾਰਵਾਂ ਪ੍ਰਸ਼ਨ ਹੈ ਜੀ ਸਾਡੇ ਕੋਲ।
ਇਸ ਦਾ ਉੱਤਰ ਤੁਸੀਂ ਸੀ ਦੀ ਬਜਾਏ ਡੀ ਹੀ ਦੇਣਾ ਹੈ। ਜਿਹੜੀ ਕਿਰਿਆ ਦੂਸਰੇ ਕਿਸੇ ਬੰਦੇ ਬੰਦੇ ਤੋਂ ਕਰਵਾਈ, ਜਿਵੇਂ ਮੈਂ ਖਾਣਾ ਖਿਲਾਇਆ, ਠੀਕ ਹੈ, ਜਾਂ ਫਿਰ ਕਹਿ ਸਕਦੇ ਹੋ ਕਿ ਰੁੱਖਾਂ ਨੂੰ ਰੁੱਖਾਂ ਨੂੰ ਪਾਣੀ ਦਿਲਾਇਆ ਗਿਆ, ਠੀਕ ਹੈ, ਜਾਂ ਪਸ਼ੂਆਂ ਨੂੰ ਪਾਣੀ ਪਿਲਾਇਆ ਗਿਆ, ਇਹ ਹੋ ਗਈ ਪ੍ਰੇਰਨਾਰਥਕ। ਦੋਹਰੀ ਪ੍ਰੇਰਨਾਰਥਕ ਕਿਰਿਆ ਉਹ ਹੁੰਦੀ ਹੈ ਕਿ ਪਸ਼ੂਆਂ ਨੂੰ ਪਾਣੀ ਰਾਮੂ ਦੁਆਰਾ ਪਿਲਾਇਆ ਗਿਆ, ਪਿਲਵਾਇਆ ਗਿਆ। ਇਸ ਤਰ੍ਹਾਂ ਦੇ ਨਾਲ ਜਦੋਂ ਕਿਸੇ ਬੰਦੇ ਤੋਂ ਕੰਮ ਜਿਹੜੇ ਤੋਂ ਕਰਵਾਇਆ ਜਾ ਰਿਹਾ, ਉਹਦਾ ਨਾਮ ਵੀ ਦਿੱਤਾ ਗਿਆ, ਤਾਂ ਉੱਥੇ ਦੋਹਰੀ ਪ੍ਰੇਰਨਾਰਥਕ ਹੋ ਜਾਂਦੀ ਹੈ ਜੀ। ਉਹ ਬਹੁਤ ਹੱਸਿਆ ਵਿੱਚ ਬਹੁਤ ਸ਼ਬਦ ਜੋ ਹੈ ਉਹ ਕੀ ਹੈ? ਉਹ ਬਹੁਤ ਹੱਸਿਆ ਵਿੱਚ ਜੋ ਬਹੁਤ ਸ਼ਬਦ ਹੈ ਉਹ ਕੀ ਹੈ ਜੀ? ਉੱਤਰ ਕੀ ਆਉਣਾ ਚਾਹੀਦਾ ਹੈ? ਔਰ ਸਾਥੀ ਵੀਡੀਓ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣ। ਉਹ ਬਹੁਤ ਹੱਸਿਆ ਵਿੱਚ ਬਹੁਤ ਸ਼ਬਦ ਕੀ ਹੈ? ਤੇ ਇਹ ਇੱਕ ਮਾਪਣ ਤੋਲਣ ਮਾਤਰਾ, ਬਿਲਕੁਲ ਮਾਪਣ ਤੋਲਣ ਤਾਂ ਨਹੀਂ ਹੋ ਸਕਦਾ, ਲੇਕਿਨ ਪਰਿਮਾਣਵਾਚਕ ਆਏਗਾ, ਕਿਉਂਕਿ ਆਪਾਂ ਮਾਪ ਇੱਕ ਮਾਤਰਾ ਹੀ ਲਗਾ ਸਕਦੇ ਹਾਂ ਬਈ। ਅੱਛਾ, ਤੁਸੀਂ ਵੇਖਿਆ ਹੋਣਾ ਕਿ ਵਾਕਾਂ ਦੇ ਅੰਤ ਵਿੱਚ ਸੀ, ਸਨ, ਹੈ, ਹਨ ਇਹ ਸ਼ਬਦ ਬਹੁਤ ਆਉਂਦੇ, ਤੇ ਇਹ ਕਿਹੜੀਆਂ ਕਿਰਿਆਵਾਂ ਦੇ ਵਿੱਚ ਆਉਂਦੇ ਨੇ? ਸਹਾਇਕ ਕਿਰਿਆਵਾਂ, ਮੁੱਖ ਕਿਰਿਆਵਾਂ, ਅਕਰਮਕ ਕਿਰਿਆਵਾਂ ਜਾਂ ਸਕਰਮਕ ਕਿਰਿਆਵਾਂ। ਦੇਖੋ, ਕਿਰਿਆਵਾਂ ਦੀ ਚਾਰ ਪ੍ਰਕਾਰ ਦੀ ਵੰਡ ਕੀਤੀ ਗਈ ਹੈ, ਠੀਕ ਹੈ ਜੀ। ਪੀਡੀਐਫ ਦੇ ਪੇਜ ਤੁਹਾਨੂੰ ਦੱਸ ਦਿੱਤੇ ਗਏ ਸੀ, ਉੱਥੇ ਤੁਸੀਂ ਧਿਆਨ ਨਾਲ ਵੇਖੋਗੇ। ਚਾਰ ਪ੍ਰਕਾਰ ਦੀ ਵੰਡ ਕੀਤੀ ਗਈ ਹੈ। ਚੌਥੇ ਪ੍ਰਕਾਰ ਦੀ ਵੰਡ ਜੋ ਹੈ ਉਹ ਬਸ ਇਹਨਾਂ ਕਿਰਿਆਵਾਂ ਦੀ ਹੀ ਗੱਲ ਕਰਦੀ ਹੈ, ਸਹਾਇਕ ਕਿਰਿਆਵਾਂ ਉਸ ਨੂੰ ਕਿਹਾ ਜਾਂਦਾ ਹੈ, ਔਰ ਹਿੰਦੀ में ਸਹਾਇਕ ਕਿਰਿਆ कहता कहा जाता है, ਹੈਲਪਿੰਗ ਵਰਬ ਇੰਗਲਿਸ਼ ਦੇ ਵਿੱਚ। ਵੀਹਵੇਂ ਪ੍ਰਸ਼ਨ ਤੇ ਪੁੱਜ ਚੁੱਕੇ ਹਾਂ। ਜਿਹੜੇ ਸ਼ਬਦ ਕੰਮ ਹੋਣ ਦੇ ਕਾਰਨ ਬਾਰੇ ਦੱਸਣ, ਜਿਹੜੇ ਸ਼ਬਦ ਕੰਮ ਹੋਣ ਦੇ ਕਾਰਨ ਬਾਰੇ ਦੱਸਣ, ਉਹਨਾਂ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ ਜੀ? ਪ੍ਰਕਾਰਵਾਚਕ, ਕਾਰਣਵਾਚਕ, ਨਿਰਣਾਵਾਚਕ ਜਾਂ ਸੰਖਿਆਵਾਚਕ। ਪ੍ਰਸ਼ਨ ਥੋੜਾ ਜਿਹਾ ਟਫ ਹੋ ਸਕਦਾ ਹੈ, ਲੇਕਿਨ ਇੰਨਾ ਵੀ ਟਫ ਨਹੀਂ ਕਿ ਨਹੀਂ ਆਵੇ। ਜਿਹੜੇ ਸ਼ਬਦ ਕੰਮ ਹੋਣ ਦੇ ਕਾਰਨ ਬਾਰੇ ਦੱਸਣ, ਤਾਂ ਬਿਲਕੁਲ ਇਹ ਕਾਰਣਵਾਚਕ ਹੋਵੇਗਾ, ਠੀਕ ਹੈ। ਬਹੁਤ ਹੀ ਵਧੀਆ ਉੱਤਰ ਤੁਸੀਂ ਦਿੱਤਾ ਜੀ। ਲਿਖ ਧਾਤੂ ਤੋਂ ਬਣੀ ਕਿਰਿਆ ਕਿਹੜੀਆਂ ਹਨ? ਲਿਖ ਤੁਹਾਨੂੰ ਪਤਾ ਹੈ ਮੂਲ ਸ਼ਬਦ ਹੈ ਧਾਤੂ, ਯਾਨੀ ਮੂਲ ਸ਼ਬਦ ਹੁੰਦਾ ਜਦੋਂ ਕਿਰਿਆ ਦਾ ਲਿਖ, ਔਰ ਇਸ ਨਾਲ ਅਸੀਂ ਕੋਈ ਪਛੇਤਰ ਲਗਾਈਏ ਤਾਂ ਬਹੁਤ ਸਾਰੇ ਸ਼ਬਦ ਬਣ ਜਾਂਦੇ ਨੇ। ਅਣਾ ਪਛੇਤਰ ਲਗਾਇਆ, ਆਉਣਾ ਪਛੇਤਰ ਲਗਾਇਆ, ਆ ਪਛੇਤਰ ਲਗਾਇਆ ਤੇ ਸਾਰੇ ਹੋ ਜਾਵੇਗਾ। ਬਹੁਤ ਹੀ ਵਧੀਆ ਉੱਤਰ ਤੁਸੀਂ ਦਿੱਤਾ ਜੀ ਇੱਕੀਵੇਂ ਪ੍ਰਸ਼ਨ ਦਾ। ਮੁੰਡਾ ਪੜ੍ਹਦਾ ਹੈ ਵਾਕ ਵਿੱਚ ਜੋ ਪੜ੍ਹਦਾ ਹੈ ਉਹ ਕੀ ਹੈ? ਕਿਰਿਆ ਹੈ, ਕਰਮ ਹੈ, ਕਰਤਾ ਹੈ ਜਾਂ ਵਿਸ਼ੇਸ਼ਣ ਹੈ?
ਬਸ ਕਿਰਿਆ ਦੇ ਅੱਠ ਭੇਦ ਮੰਨ ਲਓ, ਸੌਰੀ, ਕਿਰਿਆ ਵਿਸ਼ੇਸ਼ਣ ਦੇ, ਤੇ ਚਾਰ ਪ੍ਰਕਾਰ ਨਾਲ ਕਿਰਿਆ ਨੂੰ ਵੰਡਿਆ ਹੋਇਆ ਆ। ਇਹ ਅਲੱਗ-ਅਲੱਗ ਚੀਜ਼ਾਂ ਅਗਰ ਸਮਝ ਵਿੱਚ ਆ ਗਈਆਂ ਤਾਂ ਤੁਹਾਨੂੰ ਪੂਰੀ ਪੰਜਾਬੀ ਦੀ ਜੋ ਵਿਆਕਰਣ ਹੈ ਹਿੰਦੀ ਵਾਂਗ ਹੀ ਲੱਗੇਗੀ ਮੇਰੇ ਹਿੰਦੀ ਦੇ ਸਾਥੀਆਂ ਨੂੰ। ਤੇ ਉੱਤਰ ਕੀ ਆਵੇਗਾ? ਕਿਰਿਆ ਹੀ ਹੈ, ਅਕਰਮਕ ਕਿਰਿਆ ਕਹਿ ਸਕਦੇ ਹਾਂ ਜੀ। ਥੋੜਾ, ਜਿੰਨਾ, ਇੰਨਾ ਕਿਹੜੇ ਕਿਰਿਆ ਵਿਸ਼ੇਸ਼ਣ ਹਨ? ਥੋੜਾ, ਜਿੰਨਾ, ਇੰਨਾ ਕਿਹੜੇ ਕਿਰਿਆ ਵਿਸ਼ੇਸ਼ਣ ਹਨ? ਉੱਤਰ ਕੀ ਆਵੇਗਾ? ਇਸ ਨੂੰ ਅਸੀਂ ਮਿਣਤੀ ਵਾਚਕ ਕਹਿ ਸਕਦੇ ਹਾਂ। ਉਹ ਘਰ ਗਿਆ ਵਾਕ ਵਿੱਚ ਕਿਹੜੀ ਕਿਰਿਆ ਹੈ? ਉਹ ਘਰ ਗਿਆ ਵਾਕ ਵਿੱਚ ਕਿਹੜੀ ਕਿਰਿਆ ਹੈ? ਸਕਰਮਕ, ਅਕਰਮਕ, ਪ੍ਰੇਰਣਾਰਥਕ, ਪ੍ਰੇਰਣਾਤਮਕ। ਮੈਂ ਪ੍ਰੇਰਣਾਰਥਕ ਬੋਲ ਰਿਹਾ ਬਾਰ-ਬਾਰ ਕਿਉਂਕਿ ਮੈਂ ਹਿੰਦੀ ਦਾ ਹਾਂ, ਤਾਂ ਪ੍ਰੇਰਣਾਤਮਕ ਇਹਨੂੰ ਅਸੀਂ ਕਹਿ ਸਕਦੇ ਹਾਂ ਪੰਜਾਬੀ 'ਚ। ਪਹਿਲਾਂ ਵੀ ਪ੍ਰੇਰਣਾਰਥਕ ਬੋਲ ਦਿੱਤਾ, ਇਸ ਨੂੰ ਅਸੀਂ ਪ੍ਰੇਰਣਾਤਮਕ ਕਹਿ ਸਕਦੇ ਹਾਂ, ਠੀਕ ਹੈ। ਲੇਕਿਨ ਸ਼ਬਦ ਮੈਂ ਗਲਤ ਬੋਲਿਆ ਉਹ, ਲੇਕਿਨ ਉੱਤਰ ਪ੍ਰੇਰਣਾਤਮਕ ਨਹੀਂ ਹੈ, ਨਾ ਹੀ ਸਹਾਇਕ। ਇਹਦੇ ਵਿੱਚ ਉੱਤਰ ਇਹ ਆਏਗਾ। ਅਰੇ ਉਹ ਘਰ ਗਿਆ, ਘਰ ਘਰ ਉਹਦਾ ਕਰਮ ਹੈ ਵੀ, ਉੱਤਰ ਬੀ ਕਿਵੇਂ ਦੇ ਸਕਦੇ ਹੋ? ਅਰੇ ਸਾਰੇ, ਓਹੋ ਹੋ ਹੋ, ਇਸ ਪ੍ਰਸ਼ਨ ਨੂੰ ਲੈ ਕੇ ਤਾਂ ਉੱਤਰ ਇਹ ਆਏਗਾ, ਬੀ ਕਿਵੇਂ ਦੇ ਦਿੱਤਾ? ਉਹ ਹੂੰ ਘਰ, ਉੱਤਰ ਤੁਸੀਂ ਗਲਤ ਨਹੀਂ ਦੇ ਸਕਦੇ ਇੱਥੇ ਆ ਕੇ ਬਈ। ਚਲੋ ਕੱਲ ਇੱਕ ਹੋਰ ਕਲਾਸ ਵੀ ਲਾ ਲਾਂਗੇ, ਉਹ 'ਚ ਪ੍ਰਸ਼ਨ ਵੀ। ਘੜੀ ਮੁੜੀ ਸ਼ਬਦ ਹੈ ਸਾਡੇ ਕੋਲ, ਘੜੀ ਮੁੜੀ, ਇਹ ਕਿਰਿਆ ਵਿਸ਼ੇਸ਼ਣ ਕਿਹੜਾ ਹੈ? ਪ੍ਰਕਾਰ, ਕਾਲ, ਸੰਖਿਆ ਜਾਂ ਨਿਰਣਾਵਾਚਕ? ਦੱਸੋ। ਹਾਂਜੀ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਗਿਣਤੀ ਜਾਂ ਦੁਹਰਾਵ ਦਾ ਪਤਾ ਚੱਲੇ, ਠੀਕ ਹੈ। ਘੜੀ ਮੁੜੀ ਯਾਦ ਰੱਖਣਾ ਕਿ ਹੋ ਸਕਦਾ ਤੁਹਾਨੂੰ ਇਹ ਕਾਲਵਾਚਕ ਲੱਗੇ, ਲੇਕਿਨ ਉੱਤਰ ਸੰਖਿਆਵਾਚਕ ਆਉਣਾ। ਇਹ ਯਾਦ ਰੱਖਣਾ ਬੱਚੇ ਕਿ ਘੜੀ ਮੁੜੀ ਸ਼ਬਦ ਆ ਜਾਏ, ਦੁਬਾਰਾ ਸ਼ਬਦ ਆ ਜਾਏ, ਦੁਬਾਰਾ, ਕਈ ਵਾਰ ਸ਼ਬਦ ਆ ਜਾਏ, ਕਈ ਵਾਰ, ਠੀਕ ਹੈ ਜੀ, ਇੱਕ ਇੱਕ, ਦੋ ਦੋ, ਘੜੀ ਮੁੜੀ, ਇਦਾਂ ਦੇ ਸ਼ਬਦ ਤੁਸੀਂ ਸੰਖਿਆਵਾਚਕ 'ਚ ਰੱਖਣੇ, ਇਹ ਯਾਦ ਰੱਖਣਾ ਤੁਸੀਂ, ਠੀਕ ਹੈ। ਘੜੀ, ਘੜੀ ਤੋਂ ਭਾਵ ਸੰਖਿਆ, ਯਾਨੀ ਕਿ ਟਾਈਮ ਤੋਂ ਹੈ, ਟਾਈਮ ਗਿਣਿਆ ਜਾ ਸਕਦਾ ਹੈ। ਹੁਣ ਯਾਦ ਰੱਖਣਾ ਸੰਖਿਆ, ਓਕੇ, ਵਾਲਾ ਸ਼ਬਦ ਇਹਨੂੰ ਕਾਲ ਦੇ ਵਿੱਚ ਨਹੀਂ ਰੱਖਣਾ, ਪੰਜਾਬੀ ਵਿਆਕਰਨ ਦੀ ਕਿਤਾਬ 'ਚ ਇਹਨੂੰ ਇਹ 'ਚ ਹੀ ਰੱਖਿਆ। ਅੱਗੇ ਚਲਦੇ, ਜਦੋਂ ਇੱਕ ਵਾਕ ਵਿੱਚ ਦੋ ਕਿਰਿਆਵਾਂ ਮਿਲ ਕੇ ਆਉਣ ਉਸ ਨੂੰ ਕੀ ਕਹਿੰਦੇ ਹਨ?
ਕਿ ਸ਼ਬਦ ਨਾਲ ਬਣੇ ਤਾਂ ਨਹੀਂ ਹੁੰਦਾ ਸਕਰਮ। ਸਕਰਮਕ ਲਈ ਸੋਨਮ ਟੇਰੀਆ ਜੀ ਕਰਮ ਹੋਣਾ ਬਹੁਤ ਜ਼ਰੂਰੀ ਹੈ ਵਾਕ ਦੇ ਵਿੱਚ, ਠੀਕ ਹੈ। ਕਰਮ ਹੋਣਾ, ਉਹ ਘਰ ਗਿਆ, ਘਰ ਇੱਕ ਆਬਜੈਕਟ ਹੈ, ਉਹਦਾ ਲਕਸ਼ ਹੈ, ਠੀਕ ਹੈ। ਚਲੋ ਉੱਤਰ ਕੀ ਆਵੇਗਾ? ਸੰਯੁਕਤ ਕਿਰਿਆ ਹੁੰਦਾ ਹੈ ਜੀ, ਠੀਕ ਹੈ। ਜਦ ਦੋ ਕਿਰਿਆਵਾਂ, ਉਸਨੇ ਕੰਮ ਕਰ ਲਿਆ, ਕਰ ਮੁੱਖ ਕਿਰਿਆ ਹੋ ਗਈ, ਲਿਆ ਉਹਦੀ ਸਹਾਇਕ ਕਿਰਿਆ ਹੋ ਗਈ, ਤਾਂ ਦੋ ਕਿਰਿਆਵਾਂ, ਠੀਕ ਹੈ, ਸੰਯੁਕਤ ਕਿਰਿਆ, ਦੋ ਕਿਰਿਆਵਾਂ ਕੰਮ ਕਰਦੀਆਂ ਨੇ ਜਦੋਂ। ਸ਼ਾਇਦ ਉਹ ਆ ਜਾਵੇ ਵਿੱਚ ਸ਼ਾਇਦ ਸ਼ਬਦ ਕੀ ਹੈ ਜੀ? ਸਥਾਨਵਾਚਕ ਹੈ, ਨਿਰਣਾਵਾਚਕ ਹੈ, ਪ੍ਰਕਾਰਵਾਚਕ ਹੈ ਜਾਂ ਕਾਲਵਾਚਕ ਹੈ ਜੀ? ਤੁਹਾਡੇ ਵੱਲੋਂ ਕਲਾਸ ਵਿੱਚ ਜੁੜੇ ਸਾਥੀਆਂ ਦੀ ਸੰਖਿਆ ਸਤਾਰਾਂ, ਲਾਈਕ ਦੀ ਸੰਖਿਆ ਸਤਾਰਾਂ, ਜੁੜੇ ਸਾਥੀਆਂ ਦੀ ਸੰਖਿਆ ਸਤਾਈ ਤੇ ਲਾਈਕ ਦੀ ਸਤਾਰਾਂ। ਬਹੁਤ ਬਹੁਤ ਧੰਨਵਾਦ ਜੀ। ਉੱਤਰ ਤੁਸੀਂ ਦੇ ਰਹੇ ਹੋ ਉੱਤਰ ਏ ਸ਼ਾਇਦ। ਅਰੇ ਸ਼ਾਇਦ ਕੀ ਸਥਾਨਵਾਚਕ ਥਾਂ ਨਹੀਂ ਲੱਗਦਾ ਕਿਤੇ ਵੀ ਮੈਨੂੰ। ਸ਼ਾਇਦ ਇਹ ਇੱਕ ਨਿਰਣਾਵਾਚਕ ਹੈ ਜੀ, ਇਹਨੂੰ ਨਿਰਣੇ ਚ ਸ਼ਾਇਦ ਉਹ ਆ ਜਾਵੇ, ਠੀਕ ਹੈ। ਇਸ ਨੂੰ ਪ੍ਰਕਾਰ ਦੇ ਵਿੱਚ ਰੱਖ ਸਕਦੇ ਹੋ ਕਿ ਇਸ ਨੂੰ ਨਿਰਣੇਵਾਚਕ ਦੇ ਵਿੱਚ ਹੀ ਰੱਖਿਆ ਜਾ ਸਕਦਾ ਹੈ, ਠੀਕ ਹੈ। ਤੁਸੀਂ ਨਿਰਣੇ ਕਰ ਰਹੇ ਹੋ ਕਿ ਸ਼ਾਇਦ ਉਹ ਆ ਜਾਵੇ। ਉਹ ਪਤੰਗ ਉਡਾ ਰਿਹਾ ਹੈ ਵਿੱਚ ਕਰਮ ਕੀ ਹੈ? ਉਹ ਪਤੰਗ ਉਡਾ ਰਿਹਾ ਹੈ ਵਿੱਚ ਕਰਮ ਕੀ ਹੈ ਬਈ? ਉਡਾ ਰਿਹਾ ਹੈ ਬੀ ਵਿਕਲਪ, ਸੀ ਦੇਖੋ ਤੇ ਡੀ ਦੇਖੋ, ਤੇ ਬੀ ਉੱਤਰ ਆਏਗਾ ਜੀ, ਸੌਰੀ ਕਰਮ ਕੀ ਹੈ ਤੇ ਪਤੰਗ ਜੋ ਹੈ ਉਹ ਇੱਥੇ ਕਰਮ ਦੀ ਗੱਲ ਹੈ। ਅੱਗੇ ਚੱਲਦੇ ਹਾਂ ਜੀ। ਕਿਉਂਕਿ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਕਾਰਨਵਾਚਕ, ਕਾਲਵਾਚਕ, ਪ੍ਰਕਾਰਵਾਚਕ ਜਾਂ ਫਿਰ ਨਿਰਣਾਵਾਚਕ? ਓਕੇ, ਕਿਹੜਾ ਬਈ ਕਿਰਿਆ ਵਿਸ਼ੇਸ਼ਣ ਕਿਉਂਕਿ ਹੈ, ਤੇ ਇਹ ਤੁਹਾਨੂੰ ਦੱਸ ਚੁੱਕੇ ਹਾਂ, ਇਹ ਤੁਹਾਨੂੰ ਮਿਲੇਗਾ ਜੀ। ਓਕੇ, ਬਿਲਕੁਲ ਇਹ ਤੁਹਾਡੇ ਇਹ ਆਵੇਗਾ ਜੀ ਕਾਰਨਵਾਚਕ ਦੇ ਵਿੱਚ। ਤੁਹਾਡੇ ਕੋਲ ਅੰਤਿਮ ਪ੍ਰਸ਼ਨ ਸੀਗਾ ਇਹ, ਤੇ ਕੁੱਲ ਮਿਲਾ ਕੇ ਹਾਂਜੀ ਬਹੁਤ ਵਧੀਆ ਉੱਤਰ ਤੁਸੀਂ ਦਿੱਤਾ ਜੀ। ਸ਼ਾਇਦ ਸ਼ਬਦ ਵਾਲਾ ਥੋੜਾ ਜਿਹਾ ਮੈਨੂੰ ਵੀ ਡਾਊਟ ਹੈ ਕਿ ਇਹ ਪ੍ਰਕਾਰਵਾਚਕ ਵੀ ਹੋ ਸਕਦਾ ਹੈ, ਲੇਕਿਨ ਅਗਰ ਕਿਤਾਬ ਦੀ ਗੱਲ ਕਰੀਏ ਉੱਥੇ ਨਿਰਣੇਵਾਚਕ ਦਿੱਤਾ ਸੀ, ਬਾਕੀ ਮੇਰੇ ਪ੍ਰਕਾਰਵਾਚਕ ਵੀ ਹੋ ਸਕਦਾ ਹੈ, ਕਿਉਂਕਿ ਇੱਥੇ ਅਸੀਂ ਕਿਰਿਆ ਹੋਣ ਦੇ ਢੰਗ ਬਾਰੇ ਵੀ ਗੱਲ ਕਰ ਰਹੇ ਹਾਂ ਕਿ ਸ਼ਾਇਦ, ਲੇਕਿਨ ਨਿਰਣੇ ਦੇ ਵਿੱਚ ਰੱਖਿਆ ਗਿਆ ਸੀ, ਤਾਂ ਬੀ ਹੀ ਲੈ ਕੇ ਚੱਲਦੇ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਜ ਹੀ, ਬਾਕੀ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਕਲਾਸ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਤੁਸੀਂ ਜ਼ਰੂਰ ਪਿਆਰ ਦਿਓ, ਵੱਧ ਤੋਂ ਵੱਧ ਦਿਓ ਜੀ। ਤੇ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤੇ ਹਿੰਦੀ ਦੇ ਪ੍ਰਸ਼ਨ ਪੱਤਰ ਸੀਰੀਜ਼ ਚੱਲ ਰਹੀ ਹੈ, ਦੋ ਦੋ ਪ੍ਰਸ਼ਨ ਪੱਤਰ ਅਸੀਂ ਰੱਖ ਦਿੱਤੇ ਨੇ। ਕਈ ਸਾਥੀਆਂ ਨੇ ਲੈਕਚਰਾਰ ਕੈਡਰ ਦੇ ਦੋ ਪ੍ਰਸ਼ਨ ਪੱਤਰ ਹੱਲ ਕਰ ਲਏ ਤੇ ਕਈਆਂ ਨੇ MASTER CADRE ਦੇ। ਬਹੁਤ ਵਧੀਆ ਅੰਕ ਸਾਥੀ ਲੈ ਰਹੇ ਨੇ ਤੇ ਇਸੇ ਤਰ੍ਹਾਂ ਆਪਣੀ ਗਿਆਨ ਦੇ ਵਿੱਚ ਇਜ਼ਾਫਾ ਕਰਦੇ ਜਾਓ। ਦੋ ਹਜ਼ਾਰ ਛੱਬੀ ਰੋਜ਼ਗਾਰ ਮਿਸ਼ਨ ਹੈ ਤੇ ਮਿਲਦੇ ਹਾਂ ਜੀ ਤੁਹਾਨੂੰ।